ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੈਂ ਦੱਸਣਾ ਚਾਹਾਂਗਾ ਕਿ ਅਸੀਂ ਹਰ ਸਾਲ ਮਤਲਬ ਇੱਥੇ ਬਾਬਾ ਖੇਤਰਪਾਲ ਜੀ ਦੇ ਦਰਬਾਰ 'ਤੇ ਆਉਂਦੇ ਹਾਂ ਔਰ ਅੱਜ ਹੋਲੀ ਦਾ ਤਿਉਹਾਰ ਆ, ਬਹੁਤ ਹੀ ਅ, ਮਹੱਤਵਪੂਰਨ ਤਿਉਹਾਰ ਮਨਾਇਆ ਜਾਂਦਾ ਔਰ ਅਸੀਂ ਹਰ ਸਾਲ ਮਤਲਬ ਇੱਥੇ ਅ, ਸੰਗਤ ਵੀ ਜਿਹੜੀ ਇੱਥੇ ਅ, ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਜਾਂਦੀ ਹੈ ਔਰ ਬਾਬਾ ਖੇਤਰਪਾਲ ਜੀ ਸਾਰੀ ਸੰਗਤ ਦਾ ਮਤਲਬ ਬਹੁਤ ਭਲਾ ਕਰਦੇ ਆ, ਮਤਲਬ ਹਮੇਸ਼ਾ ਇਹਨਾਂ ਦੀਆਂ ਸੰਗਤ ਦੀ ਜਿਹੜੇ ਮਨੋਕਾਮਨਾ ਪੂਰਨ ਹੁੰਦੀਆਂ ਨੇ। ਇਸ ਕਰਕੇ ਇੱਥੇ ਹਰ ਸਾਲ ਮਤਲਬ ਸ਼ਰਧਾ ਦੇ ਨਾਲ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਤਾਂ ਇਸ ਤੋਂ ਵਧੀਆ ਕਿ ਸੰਗਤ ਬਹੁਤ ਵਧੀਆ ਦਰਸ਼ਨ ਕਰਦੀ ਆ, ਅ, ਘੁੰਮ ਘੁਮਾ ਕੇ ਲੋਕ ਇੱਥੇ ਪਹੁੰਚਦੇ ਨੇ। ਤਾਂ ਸ਼ੁਕਰ ਹੈ ਅਸੀਂ ਮਾਲਕ ਦਾ ਵੀ ਅਸੀਂ ਅਸੀਂ ਵੀ ਅੱਜ ਇੱਥੇ ਦਰਬਾਰ ਸਾਹਿਬ 'ਤੇ ਮੱਥਾ ਟੇਕਣ ਆਏ ਹਾਂ ਜੀ।
ਇਹ ਹੋਲੀ ਦਾ ਤਿਉਹਾਰ ਹੈ, ਹਰ ਸਾਲ ਹੀ ਆਪਾਂ ਹੋਲੀ ਮਨਾਉਂਦੇ ਹਾਂ। ਸੰਗਤਾਂ ਦੂਰ ਤੋਂ ਆਉਂਦੀਆਂ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਹਰ ਸਾਲ ਹੀ ਆਪਾਂ ਇੱਥੇ ਜਿੰਨੇ ਵੀ ਆਪਦੇ ਵੱਲੋਂ ਸੰਗਤਾਂ ਵੱਲੋਂ ਰਲ ਮਿਲ ਕੇ ਸੇਵਾ ਇਕੱਠੀ ਹੁੰਦੀ ਹੈ, ਆਪਾਂ ਛੋਲੇ ਪੂਰੀਆਂ ਲੰਗਰ ਲਾਉਂਦੇ ਹਾਂ। ਜੋ ਸੰਗਤ ਆਉਂਦੀ ਹੈ, ਸਭ ਨੂੰ ਖੁਸ਼ੀਆਂ ਮਿਲਦੀਆਂ। ਇਸ ਕਰਕੇ ਆਪਾਂ ਲੰਗਰ ਦਾ ਭੰਡਾਰਾ ਹਰ ਸਾਲ ਹੀ ਕਰਦੇ ਹਾਂ। ਐਤਕੀ ਵੀ ਪਹਿਲਾਂ ਦੀ ਤਰ੍ਹਾਂ ਆਪਾਂ ਦੋ ਦਿਨ ਲਾਇਆ ਗਿਆ ਭੰਡਾਰਾ ਇਹ, ਤੇ ਅੱਜ ਵੀ ਬਹੁਤ ਕਿਰਪਾ ਰਹੀ ਹੈ ਸੰਗਤ ਦੀ, ਸੰਗਤ ਬਹੁਤ ਆਈ ਆਪਣੇ ਕੋਲੇ ਤੇ ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਬਾਬਾ ਜੀ, ਜੋ ਬਾਬੇ ਖੇਤਰਪਾਲ ਦੇ ਕੀ ਕੀ ਚੜ੍ਹਦਾ, ਜੋ ਵੀ ਸਮਾਨ ਚੜ੍ਹਦਾ, ਕੀ ਕੀ ਚੜ੍ਹਦਾ ਜੀ?
ਜੋ ਆਪਦੀ ਸ਼ਰਧਾ, ਕੋਈ ਲੱਡੂਆਂ ਦਾ ਪ੍ਰਸ਼ਾਦ ਲੈ ਕੇ ਜਾਂਦਾ, ਕੋਈ ਫਰੂਟ ਲੈ ਜਾਂਦਾ, ਕੋਈ ਬਰਫੀ ਦਾ ਲੈ ਜਾਂਦਾ, ਕੋਈ ਘਰੋਂ ਕੜਾਹ ਪ੍ਰਸ਼ਾਦ ਬਣਾ ਕੇ ਲੈ ਕੇ ਆ ਜਾਂਦਾ। ਸਾਰਿਆਂ ਦੇ ਵਿੱਚ ਜੋ ਵੀ ਹੈ ਕੋਈ ਮਨ ਦੇ ਵਿੱਚ ਉਹੀ ਪ੍ਰਸ਼ਾਦ ਚੜ੍ਹ ਜਾਂਦਾ। ਬਾਬਾ ਜੀ ਦਾ ਖੁਸ਼, ਸਾਰਿਆਂ ਨੂੰ ਖੁਸ਼ ਦਿੰਦੇ ਆ, ਜਿਹੜਾ ਪ੍ਰਸ਼ਾਦ ਮਰਜ਼ੀ ਲੈ ਆਓ, ਸਾਰੇ ਮਨਜ਼ੂਰ ਹੋ ਜਾਂਦਾ।